ਬੇਲ ਐਪਲੀਕੇਸ਼ਨ ਤੇ ਕਰੀਬ ਮਹੀਨਾ, ਯਾਨੀ ਕਿ ਪੰਜ ਛੇ ਡੇਟਾਂ ਜਿਹੜੀ ਪਈ ਹੈ, ਵੱਡੇ ਵੱਡੇ ਫੈਕਟਸ ਗਏ, ਪੂਰਾ ਪੂਰਾ ਦਿਨ ਇਹ ਜਿਹੜੀ ਸੁਣਵਾਈ ਚੱਲਦੀ ਸੀ। ਅੱਜ ਜਿਹੜਾ ਫੈਸਲਾ ਹੈ, ਗਰਾਊਂਡ ਰਿਪੋਰਟ ਕੀ ਕਹਿੰਦੀ?
ਸਰ, ਇਹਦੇ ਵਿੱਚ ਘੱਟੋ ਘੱਟ ਦਸ ਬਾਰਾਂ ਦਿਨ ਸੀ ਵੀ ਜਿਹਦੇ ਵਿੱਚ ਰੈਗੂਲਰ ਜਿਹੜੀ ਹੈ hearing, day to day hearing ਇਹਦੇ ਵਿੱਚ ਚੱਲ ਰਹੀ ਸੀ ਤੇ ਡੇਲੀ ਮਤਲਬ ਕੋਰਟ ਦੇ ਵਿੱਚ ਕਾਫੀ ਘੰਟੇ ਆਰਗੂਮੈਂਟਸ ਹੁੰਦੇ ਸੀ ਉਹਨਾਂ ਵੱਲੋਂ ਵੀ, then ਫਿਰ ਸਾਡੇ ਵੱਲੋਂ ਵੀ ਕਾਫੀ ਦੇਰ ਆਰਗਿਊ ਕੀਤਾ ਗਿਆ ਤੇ ਇੱਕ ਇੱਕ ਪੁਆਇੰਟ ਦੇ ਉੱਤੇ ਜਿਹੜਾ ਮਤਲਬ ਐਫ ਆਈ ਆਰ ਜਿਵੇਂ ਦੇਖਿਆ ਸੀ, ਉਹ ਪੰਜ ਸੌ ਚਾਲੀ ਕਰੋੜ ਦੀ ਗੱਲ ਆਈ ਸੀ। ਉਸ ਤੋਂ ਇਲਾਵਾ ਡਿਊਰਿੰਗ ਇਨਵੈਸਟੀਗੇਸ਼ਨ ਹੋਰ ਜਿਹੜੀ ਕੁਝ ਪ੍ਰਾਪਰਟੀਆਂ ਦਾ ਆਇਆ ਸੀ, ਹਰ ਇੱਕ ਪੁਆਇੰਟ ਜਿਹੜਾ ਵੀ ਇਹਨਾਂ ਮਤਲਬ ਡਿਊਰਿੰਗ ਇਨਵੈਸਟੀਗੇਸ਼ਨ ਰਿਮਾਂਡ ਦੇ ਟਾਈਮ ਦੇ ਉੱਤੇ ਹਰ ਇੱਕ ਪੁਆਇੰਟ ਦੇ ਉੱਤੇ ਕੋਰਟ ਨੇ ਜਿਹੜੀ ਹੈ ਹੀਅਰਿੰਗ ਜਿਹੜੀ ਦਿੱਤੀ, ਬੜੀ ਪੇਸ਼ੈਂਟ ਹੀਅਰਿੰਗ ਕੋਰਟ ਨੇ ਵੀ ਦਿੱਤੀ ਤੇ ਵੀ ਵੀ ਵਰ ਥੈਂਕਫੁਲ ਸਾਰੀ ਪਾਰਟੀਆਂ, ਮਤਲਬ ਵੀ ਜਿਸ ਲੈਵਲ ਦੇ ਉੱਤੇ ਕੋਰਟ ਨੇ ਵੀ ਸੁਣਵਾਈ ਦਿੱਤੀ ਇਸ ਕੇਸ ਦੇ ਵਿੱਚ। ਤੇ ਉਸ ਤੋਂ ਬਾਅਦ ਕੋਰਟ ਨੇ ਅੱਜ ਜਿਹੜੀ ਮੇਨਲੀ ਕਿਹਾ ਕਿ ਇੱਕ ਤਾਂ ਇਨਵੈਸਟੀਗੇਸ਼ਨ ਪੈਂਡਿੰਗ ਹੈ ਤੇ ਦੂਸਰਾ ਜਿਹੜਾ ਕਿ ਆਫੈਂਸਿਸ ਜਿਹੜੇ ਨੇ ਕਿ ਕਾਫੀ ਗ੍ਰੇਵ ਹੈ, ਇਸ ਕਰਕੇ ਵੀ ਐਲੀਗੇਸ਼ਨਸ ਜਿਹੜੀਆਂ ਨੇ ਕਿ ਕਾਫੀ ਗ੍ਰੇਵ ਹੈ, ਇਸ ਕਰਕੇ ਮੈਂ ਜਿਹੜੀ ਪਟੀਸ਼ਨ ਹੈ ਡਿਸਮਿਸ ਕਰ ਰਿਹਾ। ਡਿਟੇਲਡ ਆਰਡਰ ਵੀ ਜਿਹੜਾ ਕਹਿ ਰਹੇ ਸੀ ਵੀ ਹੁਣੇ ਪੰਜ ਦਸ ਮਿੰਟ ਦੇ ਵਿੱਚ ਹੀ ਡਿਟੇਲਡ ਆਰਡਰ ਵੀ ਆ ਜਾਏਗਾ।
ਫਿਰ ਸਭ ਕਿਉਂਕਿ ਬੜੀ ਲੰਬੀ ਚੌੜੀ ਉਹਨਾਂ ਵੱਲੋਂ ਵੀ ਛੇ ਸੌ ਪੇਜ ਦੀ ਜਿਹੜੀ ਹੈਗੀ ਹੈ, ਕਾਫੀ ਚੀਜ਼ਾਂ ਉਹਨਾਂ ਨੇ ਅ, ਕੀਤੀ ਸੀ। ਤੁਹਾਡੇ ਵੱਲੋਂ ਵੀ ਜਿਹੜਾ ਹੈਗਾ ਸਵਾਲ ਜਵਾਬ ਹੋਇਆ, ਆਰਗੂਮੈਂਟਸ ਬਹੁਤ ਲੰਬੇ ਚੌੜੇ ਹੋਏ।
ਦੇਖੋ, ਇਹਦੇ ਵਿੱਚ ਕਾਫੀ ਇੱਕ ਇੱਕ ਪੁਆਇੰਟ ਦੇ ਉੱਤੇ ਮੈਂ ਤੁਹਾਨੂੰ ਇਹ ਕਹੂੰਗਾ, ਜੇ ਐਫ ਆਈ ਆਰ ਸੀਗੀ ਤਾਂ ਐਫ ਆਈ ਆਰ ਦੇ ਵਿੱਚ ਇੱਕ ਇੱਕ ਵਰਡ ਦੇ ਉੱਤੇ ਬਹਿਸ ਹੋਈ ਹੈ ਤੇ ਉਸ ਤੋਂ ਇਲਾਵਾ ਫਿਰ ਕੁਝ ਵੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਕੁਝ ਆਇਆ ਹੈ, ਫਿਰ ਕਿਸ ਕਿਸ ਤਰੀਕੇ ਨਾਲ ਐਫ ਆਈ ਆਰ ਹੋਈ, ਪਹਿਲਾਂ ਦੇ ਬੈਕਗ੍ਰਾਉਂਡ ਜਿਹੜੀ ਹੈ, ਹਰ ਇੱਕ ਪੁਆਇੰਟ ਦੇ ਉੱਤੇ ਦੋਨੋਂ ਪੱਖਾਂ ਵੱਲੋਂ ਮਤਲਬ ਆਪਣੇ ਤੱਥ ਪੇਸ਼ ਕੀਤੇ ਗਏ ਸੀ ਤੇ ਕੋਰਟ ਨੇ ਉਸ ਤੋਂ ਬਾਅਦ ਸਾਰੇ ਡਾਕੂਮੈਂਟਸ ਦੇਖਣ ਤੋਂ ਬਾਅਦ, ਸਾਰੇ ਦੋਨੋਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ, ਕਿਉਂਕਿ ਹੁਣ ਦੇਖੋ ਇੰਨੀ ਜ਼ਿਆਦਾ ਮਤਲਬ ਬਹਿਸ ਸੀ ਕਿ ਵੀ ਨਹੀਂ ਕਿ ਬਹੁਤ ਵੀ ਸ਼ਾਰਟ ਟਾਈਮ ਲਈ ਹੋਈ ਹੋਵੇ, ਪੰਜ ਪੰਜ ਘੰਟੇ ਡੇਲੀ ਬੇਸਿਸ ਉੱਤੇ, ਦੋ ਦੋ ਤਿੰਨ ਤਿੰਨ ਘੰਟੇ, ਤਾਂ ਕਾਫੀ ਇਹ ਜਿਹੇ।
ਲੇਕਿਨ ਉਹਨਾਂ ਵੱਲੋਂ ਕਿਹਾ ਗਿਆ ਪੋਲੀਟੀਕਲੀ ਵੈਂਡੇਟਾ ਦੇ ਚੱਲਦੇ ਔਰ ਐਫ ਆਈ ਆਰ 'ਚ ਕੁਝ ਇੰਨਾ।
ਦੇਖੋ, ਸਾਰਾ ਕੁਝ ਆਰਗਿਊ ਹੋਇਆ, ਹਰ ਇੱਕ ਪੁਆਇੰਟ।
ਅੱਛਾ,
ਮੈਂ ਤੋਂ ਹੀ ਤੋਂ ਹੀ ਤੁਹਾਨੂੰ ਕਹਿ ਰਿਹਾ ਕਿ ਜੋ ਹੁਣ ਤੱਕ ਉਹਨਾਂ ਵੱਲੋਂ ਐਲੀਗੇਸ਼ਨਾਂ ਬਾਹਰ ਲਗਾਈ ਜਾਂਦੀਆਂ ਸੀਗੀਆਂ, ਉਹ ਸਭ ਕੁਝ ਕੋਰਟ ਦੇ ਵਿੱਚ ਆਰਗਿਊ ਹੋਇਆ ਤੇ ਹਰ ਇੱਕ ਪੁਆਇੰਟ ਨੂੰ ਕੋਰਟ ਦੇ ਜਿਹੜੇ ਵੀ ਡੀਲ ਕੀਤਾ ਹੈ ਤੇ ਹਰ ਇੱਕ ਪੁਆਇੰਟ ਦਾ ਅਸੀਂ ਜਵਾਬ ਵੀ ਦਿੱਤਾ ਹੈ, ਕਿਵੇਂ ਪੋਲੀਟੀਕਲ ਵੈਂਡੇਟਾ ਨਹੀਂ ਬਣਦਾ, ਕਿਵੇਂ ਸਭ ਕੁਝ, ਹਰ ਇੱਕ ਪੁਆਇੰਟ।
ਹਰੇਕ ਵਾਰ।
ਡਿਟੇਲਡ ਆਰਡਰ ਆਏਗਾ, ਸਾਨੂੰ ਉਮੀਦ ਹੈ ਕਾਫੀ ਵੱਡਾ ਆਰਡਰ ਆਏਗਾ ਕਿਉਂਕਿ ਜਿਸ ਤਰੀਕੇ ਨਾਲ ਬਹਿਸ ਹੋਈ ਹੈ ਇਸ ਕੇਸ ਦੇ ਵਿੱਚ।